ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦਾਸਪੁਰ ਦੇ ਗੋਪਾਲ ਨਗਰ ਮੁਹੱਲੇ। ਸੋ ਬਹਿਰਾਮਪੁਰ ਰੋਡ ਤੇ ਗੋਪਾਲ ਨਗਰ ਮੁਹੱਲਾ ਜਿਹੜਾ ਜੀ ਹੈਲਥ ਕਲੱਬ ਵਾਲੀ ਗਲੀ ਆ, ਜਿਸ ਮੁਹੱਲੇ 'ਚ ਪਹੁੰਚੇ ਹਾਂ। ਸੋ ਇਸ ਮੁਹੱਲੇ 'ਚ ਇੱਕ ਪਰਿਵਾਰ ਜਿਹੜਾ ਜੀ ਉਹ ਇੱਥੇ ਰਹਿੰਦਾ ਵਾ ਔਰ ਇਸ ਘਰ ਦੇ ਵਿੱਚ ਜਿਹੜਾ ਵਾ ਜੀ ਅੱਜ ਚੋਰਾਂ ਵੱਲੋਂ ਜਿਹੜਾ ਵਾ ਚੋਰੀ ਨੂੰ ਅੰਜਾਮ ਦਿੱਤਾ ਗਿਆ ਵਾ। ਸੋ ਚੋਰ ਵੀ ਬੜੇ ਸ਼ਾਤਰ ਨੇ ਜੀ। ਦੇਖੋ, ਇਹ ਬਾਹਰਲੇ ਦਰਵਾਜ਼ੇ ਜਿਹੜੇ ਆ ਬਿਲਕੁਲ ਠੀਕ ਠਾਕ ਨੇ, ਬਾਹਰਲੇ ਦਰਵਾਜ਼ੇ ਜਿਹੜੇ ਉਹਨਾਂ ਨਾਲ ਤੋੜੇ ਨਹੀਂ ਗਏ। ਪਲੱਸ ਯਾਨੀ ਕਿ ਉਹਨਾਂ ਵੱਲੋਂ ਉੱਪਰੋਂ ਜਿਹੜਾ ਇਹ ਦੇਖੋ ਐਂਗਲ ਦਿਖਾਓ ਬਾਈ ਤਸਵੀਰਾਂ ਤੁਸੀਂ, ਇਹ ਉੱਪਰਲਾ ਜਿਹੜਾ ਐਂਗਲ ਵਾ ਇਹ ਤੋੜ ਕੇ ਜਿਹੜਾ ਵਾ ਅੰਦਰ ਦਾਖਲ ਹੋਏ ਨੇ। ਸੋ ਅੰਦਰ ਦਾਖਲ ਹੋਣ ਤੋਂ ਬਾਅਦ ਜਿਹੜਾ ਵਾ ਚੋਰੀ ਨੂੰ ਅੰਜਾਮ ਜਿਹੜਾ ਦਿੱਤਾ ਗਿਆ ਵਾ ਜੀ। ਸੋ ਇਹ ਪਰਿਵਾਰ ਜਿਹੜਾ ਵਾ ਜੀ ਦੱਸ ਰਹੇ ਨੇ ਪਰਿਵਾਰ ਵਾਲੇ ਵੀ ਇਹ ਲਾਗੇ ਜਿਹੜੇ ਆ ਮਾਤਾ ਜੀ ਦਾ ਦਰਬਾਰ ਆ ਜੀ, ਮਾਤਾ ਫੁੱਲਾਂ ਵਾਲੇ ਜੀ ਦਾ, ਉਹਨਾਂ ਦੇ ਦਰਬਾਰ ਵਿੱਚ ਮੱਥਾ ਟੇਕਣ ਗਏ ਸੀ, ਯਾਨੀ ਕਿ ਸਤਸੰਗ ਸੁਣਨ ਗਏ ਸੀ। ਸੋ ਪਿੱਛੋਂ ਜਿਹੜਾ ਵਾ ਚੋਰਾਂ ਵੱਲੋਂ ਜਿਹੜਾ ਵਾ ਇਸ ਚੋਰੀ ਨੂੰ ਅੰਜਾਮ ਦਿੱਤਾ ਗਿਆ। ਸੋ ਇਹ ਤਸਵੀਰਾਂ ਦੇਖੋ, ਚੋਰਾਂ ਨੇ ਇਹ ਮਤਲਬ ਵੀ ਇੰਨੇ ਕੁ ਸ਼ਾਤਰ ਨੇ ਕਿ ਇਹ ਭਗਵਾਨ ਤੋਂ ਵੀ ਨਹੀਂ ਡਰਦੇ। ਦੇਖੋ, ਇਸ ਮੰਦਿਰ ਨੂੰ ਜਿਹੜਾ ਨਿਸ਼ਾਨਾ ਬਣਾਇਆ ਗਿਆ ਵਾ ਔਰ ਮੰਦਿਰ ਵਿੱਚ ਜਿਹੜਾ ਵਾ ਦੱਸਦੇ ਨੇ ਕਿ ਵੀਹ ਤੋਂ ਪੱਚੀ ਹਜ਼ਾਰ ਰੁਪਏ ਇਹਨਾਂ ਦਾ ਕੈਸ਼ ਰੱਖਿਆ ਦਾ ਸੀ, ਜਿਹੜਾ ਕੱਢ ਕੇ ਲੈ ਗਏ ਆ ਜੀ। ਸੋ ਦਿਨ ਦਿਨੇ ਦੁਪਹਿਰੇ ਸਭ ਤੋਂ ਵੱਡੀ ਗੱਲ ਜਿਹੜੀ ਆ ਵੀ ਦਿਨੇ ਦੁਪਹਿਰੇ ਇਸ ਚੋਰੀ ਨੂੰ ਅੰਜਾਮ ਦਿੱਤਾ ਗਿਆ ਵਾ ਔਰ ਇੱਥੋਂ ਵੀਹ ਤੋਂ ਪੱਚੀ ਹਜ਼ਾਰ ਰੁਪਇਆ ਮੰਦਿਰ ਚੋਂ ਕੱਢ ਕੇ ਲੈ ਗਏ ਨੇ। ਸੋ ਅੰਦਰ ਅਲਮਾਰੀ ਵੀ ਖੋਲ੍ਹੀ ਆ। ਇਹ ਭਾਜੀ ਨੂੰ ਦੱਸਣ ਦੇ ਵੀ ਕੱਲਾ ਕੱਲਾ ਸਮਾਨ ਜਿਹੜਾ ਫਰੋਲਿਆ ਗਿਆ ਵਾ ਜੀ। ਸੋ ਅੰਦਰ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਵੀ ਕਿਸ ਤਰੀਕੇ ਨਾਲ ਜਿਹੜਾ ਵਾ ਇਹ ਚੋਰਾਂ ਵੱਲੋਂ, ਇਹ ਦੇਖੋ ਤੁਸੀਂ, ਇਹ ਵੀ ਦਰਵਾਜ਼ੇ ਦੇ ਅੰਦਰ ਆਏ ਨੇ, ਐਂਟਰੈਂਸ ਕੀਤੀ ਆ ਔਰ ਇਸ ਤੋਂ ਬਾਅਦ ਜਿਹੜਾ ਵਾ ਜੀ ਅੰਦਰ ਅਲਮਾਰੀ ਨੂੰ ਜਿਹੜਾ ਵਾ ਹੱਥ ਪਾਇਆ ਇਹਨਾਂ ਨੇ। ਸੋ ਪਰਿਵਾਰ ਜਿਹੜਾ ਵਾ ਜੀ ਹੁਣ ਜਾਂਚ ਕਰ ਰਿਹਾ ਵੀ ਅੰਦਰੋਂ ਹੋਰ ਨੁਕਸਾਨ ਕਿੰਨਾ ਕੁ ਹੋਇਆ ਵਾ ਜੀ। ਸੋ ਇਹ ਦੇਖੋ, ਇਹ ਅਲਮਾਰੀ ਹੈ ਜੀ, ਅਲਮਾਰੀ ਦਾ ਵੀ ਜਿਹੜਾ ਵਾ ਜੀ ਕੱਲਾ ਕੱਲਾ ਸਮਾਨ ਫਰੋਲਿਆ ਗਿਆ ਵਾ ਜੀ। ਸੋ ਕਿਤੇ ਨਾ ਕਿਤੇ ਜਿਹੜੇ ਚੋਰਾਂ ਦੇ ਹੌਸਲੇ ਜਿਹੜੇ ਆ ਜੀ ਲਗਾਤਾਰ ਬੁਲੰਦ ਹੋ ਰਹੇ ਆ ਜੀ, ਲਗਾਤਾਰ ਬੁਲੰਦ ਹੋ ਰਹੇ ਆ ਔਰ ਨੁਕਸਾਨ ਜਿਹੜੇ ਕੀਤੇ ਜਾ ਰਹੇ ਨੇ। ਸੋ ਇਹ ਦੇਖੋ, ਲੋਕਰ ਨੂੰ ਵੀ ਜਿਹੜਾ ਛੇੜਛਾੜ ਕੀਤੀ ਗਈ ਹੈ ਜੀ। ਹੁਣ ਇਹ ਤਾਂ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ, ਕਿਉਂਕਿ ਪੂਰੀ ਜਦੋਂ ਪਰਿਵਾਰ ਜਾਂਚ ਕਰੇਗਾ ਤਾਂ ਪਤਾ ਲੱਗੇਗਾ ਕਿ ਕਿੰਨਾ ਇਹ 'ਚ ਨੁਕਸਾਨ ਕੀਤਾ ਗਿਆ ਵਾ। ਸੋ ਸਮਾਨ ਜਿਹੜਾ ਇਹਨਾਂ ਦਾ ਕੱਲਾ ਕੱਲਾ ਫਰੋਲਿਆ ਗਿਆ ਵਾ ਜੀ। ਸੋ ਇਹ ਤਸਵੀਰਾਂ ਦਿਖਾਓ ਭਾਜੀ। ਇਹ ਦੇਖੋ, ਇਹ ਤਕਰੀਬਨ ਜਿਹੜੇ ਬੈਗ ਆ, ਸੋ ਇਹ ਸਾਰੇ ਜਿਹੜੇ ਫੋਲੇ ਗਏ ਆ ਜੀ, ਇਹਨਾਂ ਦੇ ਬੈੱਡ ਵਗੈਰਾ ਫੋਲੇ ਗਏ ਆ, ਸੋ ਅਲਮਾਰੀਆਂ ਫੋਲੀਆਂ ਵਾ। ਸੋ ਇਹ ਚੋਰਾਂ ਨੇ ਜਿਹੜਾ ਵਾ ਜੀ ਘਟਨਾ ਨੂੰ ਅੰਜਾਮ ਦਿੱਤਾ ਵਾ। ਹੈਲਥ ਕਲੱਬ ਵਾਲੀ ਗਲੀ ਆ, ਗੋਪਾਲ ਸ਼ਾਹ ਮੁਹੱਲਾ ਜਿਹੜਾ ਵਾ ਜੀ, ਸੋ ਉੱਥੇ ਇਹ ਅੰਜਾਮ ਦਿੱਤਾ ਗਿਆ। ਸੋ ਭਾਜੀ ਨਾਲ ਉਹਨਾਂ ਨਾਲ ਜਾਣਦੇ ਹਾਂ, ਗੱਲਬਾਤ ਕਰਦੇ ਹਾਂ। ਭਾਜੀ, ਕਿਸ ਤਰ੍ਹਾਂ ਇਹ ਚੋਰੀ ਜਿਹੜੀ ਆ ਚੋਰਾਂ ਵੱਲੋਂ ਕੀਤੀ ਗਈ ਤੁਸੀਂ?
ਨਹੀਂ ਨਹੀਂ, ਮੈਂ ਆਪਣੀ ਦੁਕਾਨ 'ਤੇ ਸੀ ਅਤੇ ਦੁਕਾਨ ਤੋਂ ਮੈਂ ਤਾਂ ਦੁਕਾਨ 'ਤੇ ਹੁੰਦਾ ਵਾਂ ਅਤੇ ਮੇਰੇ ਘਰ ਦੇ ਜਿਹੜੇ ਆ ਮੰਗਲਵਾਰ ਉਹ ਜਾਣੀ ਕਿ ਇੱਥੇ ਫੁੱਲਾਂ ਵਾਲੀ ਮਾਤਾ ਹੈਗੀ ਆ ਅਤੇ ਉੱਥੇ ਜਾਂਦੇ ਆ।
ਹੂੰ ਜੀ ਜੀ, ਠੀਕ ਹੈ।
ਉਹ ਉਹਨਾਂ ਨੂੰ ਇਹਨਾਂ ਦੇ ਟਾਈਮ ਦਾ ਪਤਾ ਹੋਣਾ ਵੀ ਇੰਨੇ ਤੋਂ ਇੰਨੇ ਜਾਂਦੇ ਹੈਗੇ ਆ।
ਬਿਲਕੁਲ ਬਿਲਕੁਲ।
ਇਹ ਜਦੋਂ ਉੱਥੋਂ ਮੰਦਰੋਂ ਹੋ ਕੇ ਆਏ ਨੇ ਅਤੇ ਇਹਨਾਂ ਵੇਖਿਆ ਜਦੋਂ ਵੀ ਆਪਣਾ ਦਰਵਾਜ਼ਾ ਮੇਨ ਜਿਹੜਾ ਖੋਲ੍ਹਿਆ ਵਾ, ਅੰਦਰ ਆਣ ਕੇ ਵੇਖਿਆ ਤਾਂ ਇਹਨਾਂ ਨੂੰ ਸਾਰਾ ਕੁਝ ਗੜਬੜੀ ਜਿਹੀ ਲੱਗੀ।
ਹੂੰ
ਇਹਨਾਂ ਉਸ ਤੋਂ ਬਾਅਦ ਮੇਰੇ ਇੱਕ ਮੁੰਡੇ ਨੂੰ ਫੋਨ ਕੀਤਾ, ਜਾਣੀ ਕਿ ਆਪਣੇ ਮੁੰਡੇ ਨੂੰ ਫੋਨ ਕੀਤਾ ਅਤੇ ਮੈਨੂੰ ਫਿਰ ਫੋਨ ਆਇਆ ਅਤੇ ਮੈਂ ਫਿਰ ਘਰ ਜਦੋਂ ਆਇਆ ਤਾਂ ਇਹਨਾਂ ਕਿਹਾ ਤਾਂ ਮੈਨੂੰ ਵੀ ਬਾਹਰੋਂ ਜੰਗਲਾ ਲੱਭਦਾ ਪਿਆ ਵੀ ਜੰਗਲਾ ਸਾਡਾ ਤੋੜ ਦਿੱਤਾ ਗਿਆ ਵਾ ਅਤੇ ਅੰਦਰ ਕੋਈ ਨਾ ਕੁਛ ਹੈਗਾ।
ਹੂੰ ਤੋੜਿਆ, ਹਾਂ ਬਿਲਕੁਲ।
ਫਿਰ ਫਿਰ ਇਹ ਵਿਚਾਰੇ ਮੇਰੇ ਨਾਲ ਐਂਟਰ ਹੋ ਕੇ ਅੰਦਰ ਆਏ ਅਤੇ ਫਿਰ ਇਹਨਾਂ ਨੇ ਦੇਖਿਆ, ਚੈੱਕ ਕੀਤਾ ਅਤੇ ਸਮਾਨ ਨਿਕਲੇ ਦਾ ਹੀ ਸਾਰਾ ਹੀ।
ਹੂੰ ਜਦੋਂ ਅੰਦਰ ਤੁਸੀਂ ਆਏ ਹੋ ਤਾਂ ਦਰਵਾਜ਼ਾ ਗੇਟ ਜਿਹੜਾ ਖੁੱਲ੍ਹਾ ਦਾ ਸੀ ਮੇਨ?
ਉਹ ਮੇਨ ਇਹਨਾਂ ਨੇ ਖੋਲ੍ਹਿਆ ਵਾ।
ਇਹ ਖੋਲ੍ਹਣ ਦੀ ਕੋਸ਼ਿਸ਼ ਕੀਤੀ ਹੈਗੀ ਉਹਨਾਂ ਨੇ ਦਰਵਾਜ਼ਾ, ਤੇ ਦਰਵਾਜ਼ਾ ਨਹੀਂ ਖੁੱਲ੍ਹੇ ਦਾ, ਲੋਕ ਮੈਂ ਹੀ ਖੋਲ੍ਹਿਆ ਆਣ ਕੇ, ਉਹ ਉੱਪਰੋਂ ਹੀ ਟੱਪ ਕੇ ਆਏ ਆ।
ਅੱਛਾ ਅੱਛਾ,
ਉਹ ਜੇ ਇਹਨਾਂ ਨੇ ਲਾਕ ਜਿਹੜਾ ਖਰਾਬ ਕਰ ਛੱਡੇ ਦਾ ਵਾ ਸਾਰਾ ਹੀ।
ਲੋਕ ਖਰਾਬ ਹੋ ਗਿਆ ਵਾ।
ਹਾਂ, ਦਰਵਾਜ਼ਾ।
ਮਤਲਬ ਵੀ ਕੋਸ਼ਿਸ਼ ਪੂਰੀ ਕੀਤੀ ਦਰਵਾਜ਼ਾ ਖੋਲ੍ਹਣ ਦੀ, ਪਰ ਉਹ ਖੁੱਲ੍ਹਾ ਨਹੀਂ, ਤੇ ਉਸ ਤੋਂ ਬਾਅਦ ਫਿਰ ਉੱਪਰ ਚੜ੍ਹੇ ਆ।
ਹਾਂ, ਇਹ ਕਿਸੇ ਪੌੜੀਆਂ ਰਸਤੇ ਕਿਸੇ ਤਰ੍ਹਾਂ ਕੋਠੇ ਤੋਂ ਗਏ ਆ, ਪਤਾ ਨਹੀਂ ਹੁਣ ਮੇਨ ਗੇਟ ਤੋਂ ਆਏ ਆ ਕਿ ਪਿੱਛੋਂ ਦੀ ਆਏ ਆ। ਇਹ ਚੜ੍ਹ ਕੇ ਇਹਨਾਂ ਨੇ ਉੱਤੋਂ ਜੰਗਲਾ ਜਿਹੜਾ ਸਾਡਾ ਲੱਗੇ ਦਾ ਸੀ ਮਜ਼ਬੂਤ ਹੀ ਜੰਗਲਾ, ਜੰਗਲਾ ਹਾਲੇ ਵੀ ਮਜ਼ਬੂਤ ਹੀ ਆ, ਪਰ ਇਹਨਾਂ ਨੇ ਕਿਸੇ ਚੀਜ਼ੇ ਨਾਲ ਪੁੱਟਿਆ ਵਾ ਉਹਨੂੰ, ਉੱਥੋਂ ਪੁੱਟ ਕੇ ਇਹਨਾਂ ਸਿੱਧਾ ਛਲਾਂਗ ਥੱਲੇ ਮਾਰੀ ਆ।
ਹੂੰ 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 ਹੂੰ। ਮਤਲਬ ਵੀ ਸ਼ਾਤਰ ਹੁੰਦੇ ਨਾ ਭਾਜੀ ਇਹ। ਤੁਸੀਂ ਦੱਸ ਰਹੇ ਥੱਲੇ ਕੁਰਸੀ ਵੀ ਲਗਾਈ ਦੀ ਇਹਨਾਂ ਨੇ।
ਇਹਨਾਂ ਕੁਰਸੀ ਬਾਅਦ 'ਚ ਲਾਈ ਹੋਏਗੀ ਜਦੋਂ ਇਹਨਾਂ ਵਾਪਸ ਜਾਣਾ ਹੋਏਗਾ। ਕੁਰਸੀ ਤਾਂ ਸਾਡੀ ਇੱਥੇ ਹੁੰਦੀ ਆ ਮਸ਼ੀਨ ਲੱਗੇ।
ਅੱਛਾ ਅੱਛਾ ਅੱਛਾ, ਮਤਲਬ ਵੀ ਉਸੇ ਰਸਤੇ ਆਏ ਤੇ ਉਸੇ ਰਸਤੇ ਗਏ ਹੋਣਗੇ।
ਉਸੇ ਰਸਤੇ ਗਏ ਹੋਣਗੇ ਉਹ, ਕਿਉਂ ਇਹ ਤਾਂ ਖੁੱਲ੍ਹੇ ਨਹੀਂ ਕਰਦਾ ਮੇਨ।
ਓਕੇ, ਅੱਛਾ, ਇਹਨੂੰ ਲੋਕ ਲੱਗਾ ਦਾ ਸੀ।
ਇਹਨੂੰ ਲੱਗ ਲੱਗੇ ਇਹ ਨਾ ਆਣ ਕੇ ਕੋਲ।
ਇਹ ਮੈਂ ਹੀ ਖੋਲ੍ਹਿਆ ਆਣ ਹਾਂਜੀ।
ਅੱਛਾ, ਤੁਸੀਂ ਆਪ ਹੀ ਖੋਲ੍ਹਿਆ ਵਾ।
ਆਹੋ, ਹਾਂ,
ਮਤਲਬ ਵੀ ਰਸਤਾ ਹੋਰ ਕੋਈ ਨਹੀਂ ਸੀ ਨਾ, ਉਹ ਆ ਜਾ ਕੇ ਇਹੀ ਉੱਪਰਲਾ ਰਸਤਾ ਹੀ ਹੈ ਨਾ।
ਹਾਂਜੀ, ਇਹੀ ਰਸਤਾ।
ਬੱਤੀਆਂ ਬੁੱਤੀਆਂ ਬੰਦ ਕਰਕੇ ਗਈ, ਬੱਤੀਆਂ ਜਗਦੀਆਂ ਪਈਆਂ ਸੀ ਆਣ ਕੇ। ਮੇਨ ਤਾਂ ਇੱਥੋਂ ਹੀ ਪਤਾ ਲੱਗ ਗਿਆ ਜਦੋਂ ਵੇਖਿਆ ਵੀ ਇਹ ਉਹਦੇ ਜੰਗਲਾ ਟੁੱਟੇ ਦਾ।
ਹੂੰ। ਅੱਛਾ, ਮੰਦਿਰ ਨੂੰ ਵੀ ਮੈਂ ਦੇਖ ਰਿਹਾ, ਮੰਦਿਰ 'ਚ ਵੀ ਛੇੜਛਾੜ ਕੀਤੀ ਗਈ ਭਾਜੀ।
ਮੰਦਰ ਦੇ ਵਿੱਚੋਂ ਸਾਰਾ ਇਹਨਾਂ ਸਮਾਨ ਫੋਲ ਛੱਡਿਆ। ਉਹਨੂੰ ਕੀ ਕਹਿੰਦੇ, ਜਿਹੜੀਆਂ ਮਹਾਰਾਜ ਦੀਆਂ ਫੋਟੋਆਂ ਹੈਗੀਆਂ ਸਾਰੇ ਉਹਦੇ ਪਿੱਛੋਂ ਅੱਗੋਂ ਜੋ ਜੋ ਇਹਨਾਂ ਨੂੰ ਮਿਲਿਆ ਸੋ ਸੋ ਲੈ ਗਏ ਆ।
ਹੂੰ, ਮਤਲਬ ਵੀ ਇਹਨਾਂ 'ਚ ਹੁਣ ਡਰ ਵੀ ਕੋਈ ਨਹੀਂ ਹੈਗਾ।
ਉਹ ਅੰਨ ਮਿੱਥਿਆ ਜਿਹਾ ਹੈਗਾ ਵੀ ਕੀ ਪਤਾ ਕਿੰਨੇ ਕਿੰਨੇ 'ਚ ਜਿਹੜੇ ਆਏ ਅਤੇ ਕਿੰਨੇ ਰੱਖੇ ਦਾ, ਕੋਈ ਗੱਲ ਨਹੀਂ ਹੈਗੀ।
ਹਾਂ, ਬਿਲਕੁਲ ਬਿਲਕੁਲ। ਹੂੰ, ਤਾਂ ਅੰਦਾਜ਼ਨ ਤੁਹਾਡੇ ਹਿਸਾਬ ਨਾਲ ਕਿੰਨਾ ਕੈਸ਼ ਲੈ ਗਏ?
ਆਹ ਵੀਹ ਪੱਚੀ ਦੇ ਵਿੱਚ ਵਿੱਚ ਜਿਹੜਾ ਸੀ ਮੇਨ ਇਹਨੇ ਰੱਖੇ ਦਾ ਸੀ ਉਹ ਬੈਗ ਦੇ ਵਿੱਚ, ਉਹ 'ਚ ਵੀ ਮਹਾਰਾ ਮਹਾਰਾਜ ਦੇ ਕੱਪੜੇ ਕੁਪੜੇ ਪਏ ਦੇ ਆ ਉਹਨਾਂ ਦੇ ਉਹਨਾਂ ਦੇ ਕੱਪੜਿਆਂ ਥੱਲੇ ਹੀ, ਫਿਰ ਵੀ ਇਹਨਾਂ ਨੇ ਉਹ ਵੀ ਨਹੀਂ ਜਾਵੇ, ਇਹਨਾਂ ਕੱਪੜਿਆਂ ਨੂੰ ਦੀ ਵੀ ਨਹੀਂ ਕੀਤੀ ਹੈਗੀ ਅਤੇ ਇਹਨਾਂ ਫੋਲ ਕੇ ਅਤੇ ਲੈ ਗਏ ਸਭ ਕੁਛ ਹੀ, ਬੇਅਦਬੀ ਕਰਕੇ ਲੈ ਗਏ।
ਹਾਂਜੀ ਹਾਂਜੀ। ਬਾਏ ਬਾਏ। ਮਤਲਬ ਬੇਅਦਬੀ ਕਰਕੇ ਲੈ ਗਏ ਸਮਝ ਲਓ।
ਇਹਨਾਂ ਨੇ ਸੋਚਿਆ ਨਹੀਂ ਵੀ ਅਸੀਂ ਮੰਦਰ 'ਚ ਵੜੇ ਹਾਂ, ਡਰ ਹੀ ਕੋਈ ਨਹੀਂ ਹੈਗਾ ਇਹਨਾਂ ਨੂੰ ਨਾ।
ਦੇਖੋ, ਡਰ ਹੀ ਕੋਈ ਨਹੀਂ ਹੈਗਾ ਭਾਜੀ, ਹੈ ਨਾ? ਤੁਸੀਂ ਦੱਸ ਰਹੇ ਇੱਕ ਕਾਰਡ 'ਚ ਵੀ ਪੈਸੇ ਕੱਢੇ ਇਹਨਾਂ ਨੇ ਕੋਈ ਫਰੋਲ ਕੇ ਕੋਈ।
ਆਹ ਕੋਈ ਉੱਥੇ ਉਹ ਵਿਆਹ ਵਾਲਾ ਕਾਰਡ ਹੁੰਦਾ ਵਾ ਕਿਤੇ ਰਹਿਣ ਦਈਦਾ, ਉਹਦੇ ਵਿੱਚ ਹੀ ਪੈਸੇ ਅਤੇ ਉਹ ਜੋ ਉਹਦੇ ਵਿੱਚੋਂ ਵੀ ਇਹਨਾਂ ਨੇ ਫੋਲ ਕੇ ਕੱਢ ਕੇ ਲੈ ਗਏ।
ਬਿਲਕੁਲ ਬਿਲਕੁਲ। ਹੂੰ। ਅੱਛਾ, ਅੰਦਰ ਅਲਮਾਰੀ ਨੂੰ ਵੀ ਮੈਂ ਦੇਖ ਰਿਹਾ ਵੀ ਹੱਥ ਪਾਇਆ ਇਹਨਾਂ ਨੇ, ਉਹ 'ਚ ਵੀ ਕੁਝ ਕੱਢਿਆ?
ਹਾਂ, ਅਲਮਾਰੀ ਜਿਹੜੀ ਆ ਸਾਡੀ ਗੋਦਰੇਜ ਦੀ ਅਲਮਾਰੀ ਜਿਹੜੀ ਉਹਨੇ ਸਾਰਾ ਹੀ ਫੋਲਾ ਫਲਾਈ ਕਰ ਛੱਡੀ ਅਤੇ ਪਤਾ ਕੁਛ ਨਹੀਂ ਹੁੰਦਾ। ਤੁਹਾਨੂੰ ਪਤਾ ਘਰਦਿਆਂ ਨੂੰ ਵੇਖ ਕੇ ਇਹਨੇ ਕੀ ਕਿਹੜੀ ਚੀਜ਼ ਕਿੱਥੇ ਪਈ ਦੀ।
ਆ ਬਿਲਕੁਲ ਬਿਲਕੁਲ।
ਹਾਲੇ ਤਾਂ ਹੌਲੀ ਹੌਲੀ ਉਹਨੂੰ ਪਤਾ ਲੱਗੇਗਾ ਵੀ ਜਦੋਂ ਕਿਸੇ ਨੂੰ ਯਾਦ ਆਉਣਾ ਵੀ ਆਹ ਚੀਜ਼ ਕਿੱਥੇ ਹੈ।
ਹਾਂ, ਆਹ ਘਰਾਂ 'ਚ ਨਹੀਂ ਖਿਆਲ ਹੁੰਦਾ ਕਈ ਵਾਰੀ ਨਾ ਵੀ ਅਸੀਂ ਕਿੱਥੇ ਰੱਖਤਾ ਸਮਾਨ। ਇਹ ਤਾਂ ਭਾਜੀ ਫਿਰ ਔਖਾ ਹੋ ਗਿਆ ਸਮਾਂ, ਇਹ ਤੇ ਬੰਦਾ ਕਿਤੇ ਬਾਹਰ ਜਾ ਹੀ ਨਹੀਂ ਸਕਦਾ।
ਨਹੀਂ, ਬੜੀ ਮੁਸ਼ਕਿਲ ਹੈਗੀ ਆ ਇਹ ਤਾਂ। ਹੁਣ ਕਿਹਦੇ 'ਤੇ ਅਸੀਂ ਸ਼ੱਕ ਵੀ ਕਰੀਏ? ਜਾਂ ਤਾਂ ਕੋਈ ਸ਼ੱਕ ਕਰਨ ਵਾਲੀ ਗੱਲ ਹੋਏ ਤਾਂ ਫਿਰ ਤਾਂ ਬੰਦਾ ਉਹਨੂੰ ਫੜ ਲਏ ਆਪ ਹੀ।
ਆ ਫੜ ਲਏ, ਬਿਲਕੁਲ ਬਿਲਕੁਲ। ਪਰ ਫਿਰ ਵਿਸ਼ਵਾਸ ਰਿਹਾ ਨਹੀਂ ਕਿਸੇ 'ਤੇ ਹੁਣ ਅੱਜ ਕੱਲ੍ਹ।
ਨਾ ਨਾ, ਵਿਸ਼ਵਾਸ ਨਹੀਂ ਕੋਈ ਵੀ ਰਿਹਾ। ਕੀ ਕਰਨਾ ਵਾ ਹੁਣ, ਕਿੱਥੇ ਜਾਈਏ? ਘਰ ਤੇ ਘਰੋਂ ਬਾਹਰ ਤਾਂ ਜਾਣਾ ਹੀ ਪੈਂਦਾ ਵਾ।
ਜਾਣਾ ਹੀ ਪੈਂਦਾ ਜੀ, ਪੰਜਾਹ ਕੰਮ ਹੁੰਦੇ ਭਾਜੀ।
ਹਾਂ,
ਤੇ ਪੁਲਿਸ ਨੂੰ ਤੁਸੀਂ ਲਿਖਾਈ ਕੰਪਲੇਂਟ?
ਮੈਂ ਪੁਲਿਸ ਨੂੰ ਆਪਣੀ ਇੱਕ ਐਪਲੀਕੇਸ਼ਨ ਦੇ ਕੇ ਆਇਆ ਸੀ, ਉਹ ਆਏ ਆ ਮੇਰੇ ਕੋਲ ਅਤੇ ਤੁਹਾਡੇ ਸਾਹਮਣੇ ਉਹ ਹੁਣੇ ਹੋ ਕੇ ਗਏ ਆਏ ਨੇ ਅਤੇ ਉਹ ਆਪਣੀ ਇਨਕੁਆਇਰੀ ਕਰਕੇ ਉਹ ਕਹਿੰਦੇ ਅਸੀਂ ਕਰਾਂਗੇ ਕੈਮਰੇ ਦੇ ਵਿੱਚੋਂ ਚੈੱਕ ਚੁੱਕ, ਪਰ ਕੈਮਰੇ ਤਾਂ ਮੈਨੂੰ ਡੈਡ ਹੀ ਲੱਗਦੇ ਆ ਤਕਰੀਬਨ ਤਕਰੀਬਨ।
ਹੂੰ। ਆ ਪੁਲਿਸ ਅਧਿਕਾਰੀ ਆਏ, ਹਾਂਜੀ ਹਾਂਜੀ। ਹੂੰ ਹੂੰ। ਅੱਛਾ ਅੱਛਾ ਜੀ। ਸੋ ਇਹ ਪਰਿਵਾਰ ਆ ਜਿਨ੍ਹਾਂ ਨਾਲ ਗੱਲਬਾਤ ਕਰ ਰਹੇ ਸੀ ਜੀ, ਜਿਨ੍ਹਾਂ ਦਾ ਨੁਕਸਾਨ ਹੋਇਆ ਵਾ, ਦੱਸ ਰਹੇ ਨੇ। ਭਾਈ, ਤੁਹਾਡੇ ਕੈਮਰੇ ਲੱਗੇ ਬਾਹਰ?
ਸਾਡੇ ਨਹੀਂ ਕੈਮਰੇ ਹੈਗੇ, ਗੁਆਂਢ ਕੈਮਰੇ ਹੈਗੇ ਉਹਨਾਂ ਦਾ। ਫਿਰ ਮੇਰੇ ਖਿਆਲ ਉਹ ਤਾਰ ਲੱਥੀ ਦੀ ਆ ਤੁਹਾਡੀ, ਉਹਨਾਂ ਦੀ ਤਾਰ ਲੱਥੀ ਦੀ ਆ।
ਉਹਦੀ ਤਾਰ ਲੱਥੀ ਹੈ।
ਅਤੇ ਇੱਕ ਹੈਗਾ ਇੱਧਰਲੇ ਪਾਸੇ ਹੈਗਾ, ਉਹਦਾ ਪਰਲੇ ਪਾਸੇ ਮੂੰਹ ਆ।
ਹੂੰ ਹੂੰ। ਚਲੋ, ਜੇ ਪੁਲਿਸ ਚਾਹੇ ਤਾਂ ਸਭ ਕੁਝ ਹੋ ਜਾਂਦਾ ਭਾਜੀ, ਜੇ ਲੱਭਣਾ ਚਾਹੇ ਤੇ।
ਨਹੀਂ, ਜੇ ਚਾਹੇ ਤਾਂ ਬੜਾ ਕੁਛ, ਉਹਨਾਂ ਨੂੰ ਪਤਾ ਤਾਂ ਹੋਣਾ ਹੀ ਆ ਵੀ ਇਸ ਇਲਾਕੇ 'ਚ ਕਿਹੜੇ ਕਿਹੜੇ ਨੇ, ਸਾਰਾ ਕੁਝ ਪਤਾ ਹੁੰਦਾ।
ਕਿਹੜੇ ਕਿਹੜੇ ਆ, ਸਾਰਾ ਕੁਝ ਪਤਾ ਲੱਗ ਜਾਂਦਾ ਭਾਜੀ। ਹਾਂ, ਸੋ ਇਹ ਪਰਿਵਾਰ ਆ ਜੀ, ਦੇਖੋ ਜਿਨ੍ਹਾਂ ਦਾ ਨੁ- ਨੁਕਸਾਨ ਹੋਇਆ ਵਾ ਜੀ।
ਹਾਂ।
ਪਹਿਲੇ ਵੀ ਹੋਈ ਹੈ ਇਸੇ ਘਰ 'ਚ?
ਉਹ ਉਦੋਂ ਉਹ ਪ- ਉਹ ਪੰਜ ਸੱਤ ਦਸ ਸਾਲ ਪਹਿਲਾਂ ਕਹਿ ਲਓ, ਉਦੋਂ ਵੀ ਉਹ ਛੋਟੇ ਛੋਟਾ ਛੋਟੇ ਨਿਆਣੇ ਸੀ ਦੋ, ਉਹ ਕ- ਕੰਧ ਟੱਪ ਕੇ ਹੀ ਅੰਦਰ ਆ ਗਏ ਸੀ ਅਤੇ ਉਦੋਂ ਵੀ ਘਰ ਇਹ ਮੰਦਰ ਹੀ ਗਏ ਹੋਏ ਸੀ।
ਅੱਛਾ।
ਅਤੇ ਉਹ ਇੱਕ ਮੋਬਾਈਲ ਚੁੱਕ ਕੇ ਲੈ ਗਏ ਸੀ, ਜਿਹੜਾ ਇਹਨਾਂ ਨੇ ਕਿਤੇ ਲਾਗੇ ਛਾਗੇ ਕਿਤੇ ਵੇਚਿਆ ਅਤੇ ਸਾਨੂੰ ਉਹਨਾਂ ਦੱਸ ਦਿੱਤਾ ਵੀ ਇੱਦਾਂ ਦਾ ਤੁਹਾਡਾ ਮੋਬਾਈਲ ਸਾਡੇ ਕੋਲ ਵੇਚ ਕੇ ਗਿਆ ਅਤੇ ਅਸੀਂ ਉਹਦੇ ਕੋਲ ਜਾ ਕੇ ਲੈ ਆਏ ਸੀ।
ਓਕੇ, ਉਹ ਫਿਰ ਫੜੇ ਗਏ।
ਮੈਨੂੰ ਹਾਲੇ ਵੀ ਉਸ ਮੁੰਡੇ 'ਤੇ ਸ਼ੱਕ ਪੈਂਦਾ ਵੀ ਉਹ ਉਹਦਾ ਉਹਦਾ ਮਾਂ ਪਿਓ ਨਹੀਂ ਹੈ ਨਾ, ਮੈਂ ਕਿਹਾ ਉਹਦਾ ਮਾਂ ਪਿਓ ਨਹੀਂ, ਉਹ ਇਕੱਲਾ ਹੀ ਰਹਿੰਦਾ ਇੱਥੇ। ਉਹ ਮੁਹੱਲੇ 'ਚ ਆ, ਇੱਧਰ ਮੰਦਰ ਵਾਲੀ ਗਲੀ ਵੱਲ ਰਹਿੰਦਾ।
ਮੁਹੱਲੇ 'ਚ ਹੀ ਰਹਿੰਦਾ? ਹਾਂ, ਫਿਰ ਉਹਨੂੰ ਪਤਾ ਵੀ ਕਿਹੜਾ ਰਸਤਾ ਕਿੱਦਾਂ ਆਉਣਾ ਵਾ।
ਕਿਹੜਾ ਰਸਤਾ ਹੈਗਾ, ਕਿਹੜਾ ਕਿੱਦਾਂ ਹੈਗਾ ਵਾ, ਉਹਦਾ ਭੇਤੀ ਆ।
ਉਹ ਭੇਤੀ ਹੋਇਆ ਨਾ।
ਉਹਦਾ ਮੈਨੂੰ ਸਮਝ ਨਹੀਂ ਲੱਗੀ, ਮੈਨੂੰ ਉਹਦੀ ਸ਼ਕਲ ਦਾ ਨਹੀਂ ਪਤਾ ਹੈਗਾ, ਕਿਉਂ ਅਸੀਂ ਕੰਮ 'ਤੇ ਚੱਲ ਜਾਂਦੇ ਹਾਂ ਅਤੇ ਸਾਨੂੰ ਇੱਧਰ ਦਾ ਭੇਤ ਕੋਈ ਨਹੀਂ ਹੈਗਾ।
ਹਾਂ, ਨਹੀਂ ਚਲੋ, ਜੇ ਤੁਸੀਂ ਪੁਲਿਸ ਨੂੰ ਦੱਸੋਗੇ ਤਾਂ ਮੇਰੇ ਹਿਸਾਬ ਨਾਲ ਪੁਲਿਸ ਕਰੇਗੀ ਜਾਂਚ ਤੇ ਉਹਨੂੰ ਫੜ ਲੇਗੀ, ਇਹ ਨਹੀਂ ਗੱਲ ਹੈ ਨਾ।
ਆਹ ਫਿਰ ਕੁਝ ਨਾ ਕੁਝ ਤਾਂ ਕਰਾਂਗੇ ਉਹਨੂੰ ਪਹਿਲਾਂ।
ਪੁੱਛਗਿੱਛ ਹੋਏਗੀ ਤਾਂ ਪਤਾ ਲੱਗ ਜਾਣਾ ਵਾ ਜੀ।
ਹਾਂ ਹਾਂ, ਉਹਦਾ ਅਤਾ ਪਤਾ ਕਰਨੇ ਆ ਭਲਾ ਕਿੱਥੇ ਰਹਿੰਦਾ, ਕੀ ਕਰਦਾ ਉਹ।
ਹੂੰ, ਬਿਲਕੁਲ ਬਿਲਕੁਲ। ਕੀ ਮੰਗ ਕੀ ਕਰਦੇ ਹੋ ਭਾਜੀ?
ਮੰਗ ਅਸੀਂ ਤਾਂ ਇਹੋ ਹੀ ਕਰਨੇ ਭਰਾ, ਜੋ ਸਾਡਾ ਗਿਆ ਵਾ ਕਿਸੇ ਤਰ੍ਹਾਂ ਚੋਰਾਂ ਨੂੰ ਫੜਿਆ ਜਾਏ ਅਤੇ ਸਾਡੀ ਵਾਪਸੀ ਕ- ਕੀਤੀ ਜਾਏ ਸਾਡੀ, ਅਤੇ ਉਹਨਾਂ ਤੋਂ ਉਹਨਾਂ ਨੂੰ ਫੜ ਕੇ ਜਿਹੜਾ ਠੰਡ ਪਏਗੀ ਇਸ ਮੁਹੱਲੇ 'ਚ।
ਹੂੰ,
ਅੱਜ ਤਾਂ ਮੈਂ ਸਾਡੇ ਹੋਈ ਆ, ਕੱਲ੍ਹ ਨੂੰ ਕਿਸੇ ਹੋਰ ਹੋਏਗੀ, ਪਰਸੋਂ ਕਿਤੇ ਹੋਰ ਹੋਏਗੀ।
ਕਿਸੇ ਦੇ ਵੀ ਹੋ ਸਕਦੀ।
ਅਸੀਂ ਕਿੱਦਾਂ ਘਰ ਕੋਈ ਘਰ ਬਾਹਰ ਛੱਡ ਕੇ ਜਾਏਗਾ?
ਬਿਲਕੁਲ ਬਿਲਕੁਲ। ਹੂੰ, ਸੱਚਾਈ ਹੈ ਭਾਜੀ ਕਿਤੇ ਨਾ ਕਿਤੇ।
ਹਾਂ।
ਸੋ ਮਿਹਨਤ ਕਰਨ ਵਾਲੇ ਇਨਸਾਨ ਨੇ ਜੀ, ਸਭ ਤੋਂ ਵੱਡੀ ਗੱਲ ਜਿਹੜੀ ਹੈ ਜੀ, ਦਿਨ ਰਾਤ ਮਿਹਨਤ ਕਰਦੇ ਨੇ, ਬਹੁਤ ਵਧੀਆ ਇਨਸਾਨ ਨੇ। ਔਰ ਦੇਖੋ ਇਲਾਕੇ 'ਚ ਉਹਨਾਂ ਦਾ ਅੱਛਾ ਰੁਤਬਾ ਵਾ, ਇੱਜ਼ਤ ਕਰਦੇ ਲੋਕ ਇਹਨਾਂ ਦੀ। ਪਰ ਦੇਖੋ ਚੋਰਾਂ ਵੱਲੋਂ ਜਿਹੜਾ ਨਿਸ਼ਾਨਾ ਬਣਾਇਆ ਗਿਆ ਵਾ ਔਰ ਇਸ ਘਰ ਦਾ ਨੁਕਸਾਨ ਕੀਤਾ ਗਿਆ ਵਾ। ਪੱਚੀ ਤੋਂ ਦੱਸ ਰਹੇ ਭਾਜੀ ਕਿ ਵੀਹ ਤੋਂ ਪੱਚੀ ਹਜ਼ਾਰ ਰੁਪਇਆ ਜਿਹੜਾ ਕੈਸ਼ ਲੈ ਗਏ ਨੇ ਜੀ। ਸੋ ਇੱਕ ਵੀ ਤਸਵੀਰ ਦਿਖਾਇਓ ਭਾਜੀ ਕਮਰੇ ਦੀ। ਇਹ ਜਿਹੜਾ ਮੰਦਿਰ ਹੈ ਜੀ, ਮੰਦਿਰ ਨੂੰ ਨਿਸ਼ਾਨਾ ਬਣਾਇਆ ਗਿਆ ਵਾ, ਮੰਦਿਰ 'ਚੋਂ ਪੈਸੇ ਕੱਢ ਲਏ। ਸੋ ਦੱਸ ਰਹੇ ਕਿ ਵਿਆਹ ਵਾਲਾ ਕਾਰਡ ਪਿਆ ਸੀ, ਉਹ 'ਚੋਂ ਵੀ ਪੈਸੇ ਕੱਢ ਕੇ ਲੈ ਗਏ ਆ। ਅੰਦਰ ਅਲਮਾਰੀ ਵੀ ਫੋਲੀ ਗਈ ਆ। ਮਤਲਬ ਵੀ ਤਕਰੀਬਨ ਉਹਨਾਂ ਦਾ ਜਿੰਨਾ ਜ਼ੋਰ ਚੱਲਿਆ ਜੀ, ਉਹਨਾਂ ਨੇ ਪੂਰਾ ਲਾਇਆ ਵਾ ਜੀ। ਸੋ ਇਹ ਰਸਤਾ ਸੀ ਜਿੱਥੋਂ ਰਸਤੇ ਥਾਣੀ ਆਏ ਜੀ, ਉਹ ਇਸ ਰਸਤੇ ਥਾਣੀ ਅੰਦਰ ਆਏ ਆ ਔਰ ਅੰਦਰ ਆ ਕੇ ਜਿਹੜਾ ਵਾ ਚੋਰੀ ਨੂੰ ਅੰਜਾਮ ਦਿੱਤਾ ਗਿਆ। ਸੋ ਅਸੀਂ ਗੁਰਦਾਸਪੁਰ ਪੁਲਿਸ ਨੂੰ ਬੇਨਤੀ ਕਰਾਂਗੇ ਵੀ ਜ਼ਿਲ੍ਹਾ ਪੁਲਿਸ ਜਿਹੜੀ ਹੈ ਜੀ ਜ਼ਰੂਰ ਇਸ ਵੱਲ ਧਿਆਨ ਦੇਵੇ, ਕਿਉਂਕਿ ਇੱਦਾਂ ਦੇ ਸ਼ਾਤਰ ਚੋਰ ਜਿਹੜੇ ਕਾਬੂ ਹੋਣੇ ਜ਼ਰੂਰੀ ਨੇ ਜੀ। ਸੋ ਸਮੇਂ ਦੀ ਜ਼ਰੂਰਤ ਆ, ਕਿਉਂਕਿ ਅੱਜ ਇਹਨਾਂ ਦੀ ਚੋਰੀ ਹੋਈ ਹੈ, ਕੱਲ੍ਹ ਨੂੰ ਕਿਸੇ ਆਂਢੀ ਗੁਆਂਢੀ ਕਿਸੇ ਹੋਰ ਦੀ ਵੀ ਹੋ ਸਕਦੀ ਆ, ਹੈ ਨਾ। ਪਰਿਵਾਰਾਂ ਵਰਗੇ ਪਰਿਵਾਰ ਹੁੰਦੇ ਆ ਜੀ। ਸੋ ਇਹਨਾਂ ਸ਼ਾਤਰਾਂ ਨੂੰ ਫੜਨਾ ਬਹੁਤ ਜ਼ਰੂਰੀ ਹੈ ਜੀ। ਸੋ ਅਸੀਂ ਇੱਕ ਵਾਰ ਦੁਬਾਰਾ ਬੇਨਤੀ ਕਰਾਂਗੇ ਵੀ ਗੁਰਦਾਸਪੁਰ ਪੁਲਿਸ ਜਿਹੜੀ ਹੈ ਇਸ ਵੱਲ ਖਾਸ ਕਰਕੇ ਧਿਆਨ ਦੇਵੇ, ਬਰੀਕੀ ਨਾਲ ਜਾਂਚ ਕਰੇ ਔਰ ਇਹਨਾਂ ਸ਼ਾਤਰ ਚੋਰਾਂ ਨੂੰ ਜਿਹੜਾ ਵਾ ਕਾਬੂ ਕੀਤਾ ਜਾਵੇ। ਸੋ ਪੁਲਿਸ ਅਧਿਕਾਰੀ ਵੀ ਸਾਡੇ ਨਾਲ ਨੇ ਜੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸੋ ਥਾਣਾ ਸਿਟੀ ਵਿੱਚ ਜਦੋਂ ਇਨਫੋਰਮੇਸ਼ਨ ਦਿੱਤੀ ਗਈ ਹੈ ਪਰਿਵਾਰ ਵੱਲੋਂ, ਤਾਂ ਥਾਣਾ ਸਿਟੀ ਤੋਂ ਜਿਹੜੇ ਜੀ ਪੁਲਿਸ ਅਧਿਕਾਰੀ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਇਸ ਘਰ 'ਚ ਚੋਰੀ ਹੋਈ ਹੈ ਔਰ ਕਿੰਨਾ ਕੁ ਸਮਾਨ ਜਿਹੜਾ ਨਾ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਇਹ ਜੀ ਅੱਜ ਦੁਪਹਿਰੇ ਬਾਬੂ ਜੀ ਸਾਡੇ ਅ, ਅਜੇ ਕੁਮਾਰ ਸੇਠੀ ਇਹਨੇ ਬਾਹਰ ਕਰਿਆਨੇ ਦੀ ਦੁਕਾਨ ਹੈ, ਇਹ ਸਾਡੇ ਕੋਲ ਆਏ ਸੀ ਕਿ ਇਹਨਾਂ ਦੇ ਮਿਸਿਸ ਗਏ ਸੀ ਮੰਦਰ ਦੁਪਹਿਰ ਦੋ ਤੋਂ ਤਿੰਨ ਦੇ ਵਿਚਕਾਰ, ਕਿਤੇ ਕੋਈ ਉਹਨਾਂ ਨੇ ਛੱਤ ਤੋਂ ਉੱਪਰ ਜੰਗਲਾ ਤੋੜ ਕੇ ਕੋਈ ਅੰਦਰ ਆਣ ਕੇ ਤੇ ਅ, ਨੀਚੇ ਨਾ ਘਰ ਦੇ ਵਿੱਚ ਮੰਦਰ ਬਣਾਇਆ ਸੀ ਉਹਨੇ, ਉਹਦੇ ਵਿੱਚ ਇਹਨਾਂ ਦੀ ਨਗਦੀ ਕੋਈ ਵੀਹ ਹਜ਼ਾਰ ਦੇ ਕਰੀਬ ਕਹਿੰਦੇ ਸੀ ਇਹਨਾਂ ਕੇ ਹੈਗੇ ਸੀ, ਉਹ ਚੋਰੀ ਕਰਕੇ ਇਹਨੇ ਲੈ ਗਏ ਨੇ।
ਜੀ ਜੀ। ਹੂੰ ਹੂੰ ਕੋਈ ਸ਼ੱਕ ਭਾਜੀ ਵੀ ਕਿੱਦਾਂ ਦੇ ਕੌਣ ਹੋ ਸਕਦਾ ਹੈ?
ਸ਼ੱਕ ਵੇਖੋ ਜੀ, ਹੁਣ ਅ, ਦੇਖ ਰਹੇ ਹਾਂ ਆਲੇ ਦੁਆਲੇ ਸੀ ਸੀ ਟੀ ਵੀ ਚੈੱਕ ਕਰ ਰਹੇ ਹਾਂ, ਸੀ ਸੀ ਕੈਮਰੇ ਅ, ਆਲੇ ਦੁਆਲੇ ਵੇਖ ਕੇ ਚੈੱਕ ਕਰਾਂਗੇ ਆਪਾਂ ਵੀ ਕੋਈ ਆਇਆ ਗਿਆ ਕੌਣ ਹੈਗਾ।
ਹੂੰ ਹੂੰ
ਅਤੇ ਬਾਕੀ ਆ ਲੱਗ ਰਿਹਾ ਘਰ ਜਿੰਨੇ ਹੈਗੇ ਆ, ਘਰ 'ਚ ਕੋਈ ਖਾਲੀ ਘਰ ਹੈ, ਸਾਰੇ ਤਾਲੇ ਲੱਗੇ ਹੋਏ, ਕੋਈ ਬਾਹਰ ਕੋਈ ਅੰਦਰ, ਇੱਧਰ ਗਏ ਨੇ ਅਤੇ ਤਫਤੀਸ਼ ਚੱਲ ਰਹੀ ਆ, ਬਾਕੀ ਕੈਮਰੇ ਚੈੱਕ ਕਰਕੇ ਦੱਸਾਂਗੇ ਆਪਾਂ ਜਦੋਂ ਵੀ।
ਹੂੰ ਭਾਜੀ ਮੇਨ ਗੇਟ ਤੋੜਿਆ ਗਿਆ ਜਾਂ ਸਿੱਧਾ ਉੱਪਰ ਤੋਂ ਆਏ?
ਨਹੀਂ, ਤੋੜਿਆ ਨਹੀਂ ਗਿਆ, ਇਹ ਟੱਪ ਕੇ ਆਇਆ, ਟੱਪ ਕੇ ਆਏ।
ਹੂੰ ਟੱਪ ਕੇ ਆਏ ਆ ਤੇ ਉੱਪਰੋਂ ਗ੍ਰਿਲ ਤੋੜੀ ਗਈ ਇਹਨਾਂ ਦੀ?
ਗਰਿੱਲ ਹਾਂਜੀ, ਜੰਗਲਾ ਲੱਗਾ ਉੱਪਰ ਛੱਤ ਦੇ ਉੱਪਰ, ਉਧਰੋਂ ਤੋੜ ਕੇ ਅੰਦਰ ਵੜੇ।
ਹੂੰ ਹੂੰ ਤੇ ਜਾਂਚ ਫਿਰ ਹੁਣ ਚੱਲਦੀ ਵੀ ਭਾਜੀ?
ਜਾਂਚ ਚੱਲ ਰਹੀ ਹੈ ਜੀ, ਬਿਲਕੁਲ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜੋ ਵੀ ਹੋਏਗਾ ਸਾਹਮਣੇ ਲਿਆਵਾਂਗੇ।
ਉਮੀਦ ਕਰੀਏ ਵੀ ਜਲਦ ਕਾਬੂ ਆ ਜਾਣਗੇ ਬੰਦੇ?
ਬਿਲਕੁਲ ਜੀ, ਬਿਲਕੁਲ ਇਨਵੈਸਟੀਗੇਸ਼ਨ ਕਰਾਂਗੇ, ਡੂੰਘਾਈ ਨਾਲ ਕਰਾਂਗੇ, ਸੀ ਸੀ ਆਪਾਂ ਚੈੱਕ ਕਰਾਂਗੇ ਕੈਮਰੇ ਸਾਰੇ ਵੇਖਾਂਗੇ।
ਸ਼ੁਕਰੀਆ ਭਾਜੀ।